ਚਿਹਰੇ ਦੀ ਚਮਕ ਨੂੰ ਕਿਵੇਂ ਬਣਾਈ ਰੱਖੀਏ, ਕਿਵੇਂ ਸਾਡਾ ਚਿਹਰਾ ਸੂਰਜ ਵਾਂਗ ਚਮਕੇ, ਊਰਜਾਵਾਨ ਹੋਵੇ, ਸੁੰਦਰ ਦਿਖੇ ਤੇ ਸਾਡਾ ਸਰੀਰ ਬਿਲਕੁਲ ਤੰਦਰੁਸਤ ਦਿਖੇ, ਸਾਡਾ ਚਿਹਰਾ ਲੋਕਾਂ ਨੂੰ ਆਕਰਸ਼ਿਤ ਕਰ ਪਾਏ, ਉਹ ਵੀ ਬਿਨਾਂ ਕਿਸੇ ਇੱਕ ਵੀ ਰੁਪਈਆ ਖਰਚ ਕੀਤੇ ਬਿਨਾਂ, ਨਾ ਦਵਾਈ, ਨਾ ਕੋਈ ਕੈਮੀਕਲ। ਉਸ ਲਈ ਕੀ ਕਰਨਾ ਚਾਹੀਦਾ ਹੈ ਤੇ ਕੀ ਨਹੀਂ ਕਰਨਾ ਚਾਹੀਦਾ, ਆਓ ਇਸ ਵੀਡੀਓ ਵਿੱਚ ਜਾਣਦੇ ਹਾਂ। ਵੀਡੀਓ ਪੂਰਾ ਜ਼ਰੂਰ ਦੇਖਣਾ। ਸਭ ਤੋਂ ਵੱਡੀ ਟੈਨਸ਼ਨ, ਚਿੰਤਾ, ਚਿਹਰੇ ਉੱਪਰੋਂ ਗਲੋ ਦਾ ਚਲੇ ਜਾਣਾ। ਇਸ ਲਈ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਦਿਨ ਵਿੱਚ ਇੱਕ ਵਾਰ ਚਿਹਰੇ ਨੂੰ ਥਪਥਪਾਉਣਾ ਚਾਹੀਦਾ ਹੈ। ਨੰਬਰ 2, ਮੂੰਹ ਵਿੱਚ ਹਵਾ ਭਰ ਕੇ ਗੱਲ੍ਹਾਂ ਨੂੰ ਫੁਲਾਓ। ਨੰਬਰ 3, ਮੂੰਹ ਨੂੰ ਪੂਰਾ ਖੋਲ੍ਹ ਕੇ ਰੱਖੋ। Number 4, kiss and smile face ਬਣਾਓ। ਨੰਬਰ 5, ਬੁੱਲ੍ਹਾਂ ਉੱਪਰ ਉਂਗਲ ਰੱਖ ਕੇ ਮੂੰਹ ਵਿੱਚ ਹਵਾ ਭਰ ਕੇ ਗੱਲ੍ਹਾਂ ਤੇ ਪ੍ਰੈਸ਼ਰ ਦਿਓ। ਨੰਬਰ 6, ਮੂੰਹ ਵਿੱਚ ਹਵਾ ਭਰ ਕੇ ਪਹਿਲਾਂ ਸੱਜੇ ਪਾਸੇ ਲੈ ਕੇ ਜਾਓ, ਫਿਰ ਖੱਬੇ ਪਾਸੇ ਲੈ ਕੇ ਜਾਓ। ਨੰਬਰ 7, ਅੱਖਾਂ ਦੇ ਭਰਵੱਟਿਆਂ ਨੂੰ ਉੱਪਰ ਨੂੰ ਚੁੱਕੋ। ਨੰਬਰ 8, ਭਰਵੱਟਿਆਂ ਉੱਤੇ ਉਂਗਲ ਰੱਖ ਕੇ ਅੱਖਾਂ ਨੂੰ ਕਦੇ ਖੋਲ੍ਹੋ, ਕਦੇ ਬੰਦ ਕਰੋ। ਨੰਬਰ 9, ਹੁਣ ਸਾਰੇ ਮੂੰਹ ਨੂੰ ਹੌਲੀ-ਹੌਲੀ ਦਬਾਓ। ਮੱਥੇ ਤੋਂ, ਅੱਖਾਂ ਦੇ ਉੱਪਰੋਂ, ਨੱਕ ਕੋਲੋਂ, ਗੱਲ੍ਹਾਂ ਕੋਲੋਂ, ਫਿਰ ਠੋਡੀ ਕੋਲੋਂ ਹੌਲੀ-ਹੌਲੀ ਦਬਾਓ। ਤੁਹਾਡਾ ਚਿਹਰਾ ਹਫ਼ਤੇ ਵਿੱਚ ਗਲੋ ਕਰਨ ਲੱਗ ਜਾਵੇਗਾ। ਤੁਹਾਡਾ ਖਾਣ ਪੀਣ, ਸਮੇਂ ਉੱਤੇ ਖਾਣਾ ਪੀਣਾ ਬਹੁਤ ਜ਼ਰੂਰੀ ਹੈ, ਕਿਉਂਕਿ ਤੁਹਾਡੀ ਸੁੰਦਰਤਾ ਬਾਹਰ ਤੋਂ ਅੰਦਰ ਨਹੀਂ ਜਾਂਦੀ, ਬਲਕਿ ਸੁੰਦਰਤਾ ਅੰਦਰ ਤੋਂ ਬਾਹਰ ਆਉਂਦੀ ਹੈ। ਵਿਟਾਮਿਨ ਡੀ ਦਾ ਸਰੀਰ ਵਿੱਚ ਪੂਰਾ ਹੋਣਾ, ਇਹ ਵੀ ਬਹੁਤ ਜ਼ਰੂਰੀ ਹੈ। ਕਸਰਤ ਅਤੇ ਆਸਨ ਕਰਨਾ ਵੀ ਬਹੁਤ ਜ਼ਰੂਰੀ ਹੈ। ਆਸਨ ਅਤੇ ਯੋਗ ਨੂੰ ਇੱਕ ਦਵਾਈ ਦੀ ਤਰ੍ਹਾਂ ਵਰਤੋ, ਜ਼ਰੂਰੀ ਸਮਝੋ ਇਸ ਨੂੰ ਕਰਨਾ ਵੀ। ਅਗਰ ਅਸੀਂ ਇਸ ਨੂੰ ਹਰ ਰੋਜ਼ ਨਹੀਂ ਕਰਾਂਗੇ ਤਾਂ ਅਸੀਂ ਬਿਮਾਰ ਹੋ ਜਾਵਾਂਗੇ। ਯੋਗ ਨੂੰ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਣਾਈਏ। ਇਹ ਸਵਸਥ ਰਹਿਣ ਦਾ ਇੱਕ ਰਾਮਬਾਣ ਤਰੀਕਾ ਹੈ। ਹਮੇਸ਼ਾ ਖੁਸ਼ ਰਹੋ। ਹੱਸਦੇ ਮੁਸਕਰਾਉਂਦੇ ਰਹਿਣਾ ਤੁਹਾਡੇ ਚਿਹਰੇ ਦੀ ਸਭ ਤੋਂ ਪਾਵਰਫੁਲ ਐਕਸਰਸਾਈਜ਼ ਹੈ। ਅਗਰ ਤੁਸੀਂ ਹੱਸਦੇ ਮੁਸਕਰਾਉਂਦੇ ਰਹਿੰਦੇ ਹੋ ਤਾਂ ਤੁਹਾਡੇ ਚਿਹਰੇ ਦੀ ਆਪਣੇ ਆਪ ਐਕਸਰਸਾਈਜ਼ ਹੁੰਦੀ ਰਹਿੰਦੀ ਹੈ। ਤੁਹਾਡੇ ਚਿਹਰੇ ਉੱਪਰ ਆਪਣੇ ਆਪ ਗਲੋ ਆਉਣ ਲੱਗਦਾ ਹੈ। ਜਿੰਨੇ ਵੀ ਕੈਮੀਕਲ ਹੈ, ਉਹ ਆਪਣੀ ਸਕਿਨ ਨੂੰ ਡਲ ਕਰਦੇ ਹਨ। ਆਪਣੀ ਸਕਿਨ ਲਈ ਕਪਾਲਭਾਤੀ ਬਹੁਤ ਵਧੀਆ ਪ੍ਰਾਣਾਯਾਮ ਹੈ। ਇਹ ਪ੍ਰਾਣਾਯਾਮ ਜਦੋਂ ਤੁਸੀਂ ਲਗਾਤਾਰ ਕੁਝ ਦਿਨ ਕਰੋਗੇ ਤਾਂ ਤੁਹਾਡੇ ਚਿਹਰੇ ਤੇ ਇੱਕ ਵੱਖਰਾ ਨੂਰ ਦੇਖਣ ਨੂੰ ਮਿਲੇਗਾ।
ਇਸ ਲਈ ਜਦੋਂ ਵੀ ਤੁਹਾਨੂੰ ਟਾਈਮ ਮਿਲੇ ਤਾਂ ਇਹ ਤੁਸੀਂ ਆਸਨ, ਯੋਗ, ਕਸਰਤ ਕਰਦੇ ਰਹੋ। ਚਿਹਰੇ ਦੇ ਇਹ ਯੋਗ ਆਸਨ ਤੁਸੀਂ ਕੰਮ ਕਰਦੇ ਹੋਏ ਵੀ ਕਰ ਸਕਦੇ ਹੋ, ਜਿਵੇਂ ਕਿ ਚਿਹਰੇ ਨੂੰ ਥਪਥਪਾਉਣਾ, ਮੂੰਹ ਵਿੱਚ ਹਵਾ ਭਰ ਕੇ ਗੱਲ੍ਹਾਂ ਨੂੰ ਫੁਲਾਉਣਾ, ਮੂੰਹ ਨੂੰ ਪੂਰਾ ਖੋਲ੍ਹਣਾ, ਫੇਸ ਸਮਾਈਲ ਕਰਕੇ ਰੱਖਣਾ, ਬੁੱਲ੍ਹਾਂ ਉੱਪਰ ਉਂਗਲ ਰੱਖ ਕੇ ਮੂੰਹ ਵਿੱਚ ਹਵਾ ਭਰ ਕੇ ਪ੍ਰੈਸ਼ਰ ਦੇਣਾ, ਹਵਾ ਮੂੰਹ 'ਚ ਭਰ ਕੇ ਕਦੇ ਹਵਾ ਨੂੰ ਸੱਜੇ ਪਾਸੇ ਲੈ ਕੇ ਜਾਣਾ, ਕਦੇ ਖੱਬੇ ਪਾਸੇ ਲੈ ਕੇ ਜਾਣਾ, ਅੱਖਾਂ ਦੇ ਭਰਵੱਟਿਆਂ ਨੂੰ ਉੱਪਰ ਹੇਠਾਂ ਨੂੰ ਕਰਨਾ ਤੇ ਸਾਰੇ ਚਿਹਰੇ ਨੂੰ ਹੌਲੀ-ਹੌਲੀ ਦਬਾਉਣਾ। ਆਖਿਰ ਵਿੱਚ ਦੋਨਾਂ ਹੱਥਾਂ ਨੂੰ ਆਪਸ ਵਿੱਚ ਓਨੀ ਦੇਰ ਤੱਕ ਰਗੜੋ ਜਦੋਂ ਤੱਕ ਉਹ ਗਰਮ ਨਾ ਹੋ ਜਾਣ। ਫਿਰ ਉਸ ਨੂੰ ਆਪਣੇ ਚਿਹਰੇ ਤੇ ਚੰਗੀ ਤਰ੍ਹਾਂ ਹੱਥਾਂ ਨੂੰ ਫੇਰ ਲਓ। ਤੁਸੀਂ 10 ਦਿਨ ਲਗਾਤਾਰ ਕਰਕੇ ਦੇਖੋ, ਤੁਹਾਡੇ ਚਿਹਰੇ ਤੇ ਇੱਕ ਵੱਖਰਾ ਨੂਰ ਦੇਖਣ ਨੂੰ ਮਿਲੇਗਾ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਤੇ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਹੋਰ ਵੀ ਅੱਗੇ ਮਿਲਦੀਆਂ ਰਹਿਣਗੀਆਂ। ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।